ਪੰਜਾਬ 'ਚ ਈ ਚਲਾਨ ਸਿਸਟਮ ਸ਼ੁਰੂ ਹੋਣ ਕਰਕੇ ਸਾਲ 2024 ਦੇ ਵਿੱਚ 3.98 ਲੱਖ ਲੋਕਾਂ ਦੇ ਜਿਹੜੇ ਚਲਾਨ ਕੱਟੇ ਗਏ ਨੇ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਲੋਕ ਸਭਾ 'ਚ ਇੱਕ ਰਿਪੋਰਟ ਪੇਸ਼ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ। ਰਿਪੋਰਟ ਦੇ ਮੁਤਾਬਕ ਸੂਬੇ ਦੇ ਵੱਡੇ ਸ਼ਹਿਰਾਂ 'ਚ ਈ ਚਲਾਨ ਸਿਸਟਮ ਲਾਗੂ ਕਰਨ ਨਾਲ ਇੱਕ ਸਾਲ ਅੰਦਰ ਹੀ ਚਲਾਨ 4 ਗੁਣਾ ਜ਼ਿਆਦਾ ਵੱਧ ਗਏ ਨੇ। ਹਰ 2 ਮਿੰਟ ਦੀ ਤੇਜ਼ੀ ਅੱਖ ਚਲਾਨ ਕੱਟੀ ਜਾ ਰਹੀ ਹੈ ਤੀਜੀ ਅੱਖ ਦੇ ਨਾਲ। ਔਰ ਰਿਪੋਰਟਾਂ ਦੇ ਮੁਤਾਬਕ 2023 ਦੇ ਵਿੱਚ 72,191 ਚਲਾਨ ਹੋਏ ਸਨ, ਜੋ ਸਾਲ 2024 ਚ ਵੱਧ ਕੇ 3,97,838 ਤੱਕ ਪਹੁੰਚੇ ਨੇ। ਸਰਕਾਰ ਵੱਲੋਂ ਯੋਜਨਾਬੱਧ ਤਰੀਕੇ ਲਈ ਈ ਚਲਾਨ ਸਿਸਟਮ ਲਾਗੂ ਕੀਤਾ ਜਾ ਰਿਹਾ ਹੈ, ਜਿਸ ਕਰਕੇ ਚਲਾਨਾਂ 'ਚ ਵਾਧਾ ਹੋਇਆ ਹੈ। ਸਾਲ 2024 ਦੇ ਵਿੱਚ 83 ਕਰੋੜ ਰੁਪਏ ਦੇ ਚਲਾਨ ਕੱਟੇ ਗਏ, ਜਿਨ੍ਹਾਂ ਵਿੱਚੋਂ 52.26 ਕਰੋੜ ਰੁਪਏ ਦੇ ਚਲਾਨ ਰਾਸ਼ੀ ਵਾਹਨ ਚਾਲਕਾਂ ਨੇ ਜਮ੍ਹਾਂ ਕਰਵਾ ਦਿੱਤੇ ਤੇ ਹੁਣ 30.94 ਕਰੋੜ ਰੁਪਏ ਦੇ ਚਲਾਨ ਰਾਸ਼ੀ ਪੈਂਡਿੰਗ ਰਹਿ ਗਈ ਹੈ। ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮੋਹਾਲੀ, ਲੁਧਿਆਣਾ, ਅੰਮ੍ਰਿਤਸਰ ਅਤੇ ਜਲੰਧਰ 'ਚ ਈ ਚਲਾਨ ਸਿਸਟਮ ਲਾਗੂ ਕੀਤਾ ਗਿਆ, ਜਿਸ ਕਰਕੇ ਇਹਨਾਂ ਜ਼ਿਲ੍ਹਿਆਂ 'ਚ ਵਾਹਨ ਚਾਲਕਾਂ ਦੇ ਧੜਾਧੜ ਚਲਾਨ ਹੋ ਰਹੇ ਨੇ। ਸਿਸਟਮ ਤਹਿਤ ਮੋਹਾਲੀ ਜ਼ਿਲ੍ਹੇ 'ਚ 400 ਕੈਮਰੇ ਲਗਾਏ ਗਏ ਨੇ, ਜਿਨ੍ਹਾਂ 'ਚ ਈ ਚਲਾਨ ਦੀ ਵਿਵਸਥਾ ਸ਼ੁਰੂ ਹੋਈ ਹੈ, ਪਰ ਵਾਹਨ ਚਾਲਕ ਅਜੇ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਨੇ। ਤਾਂ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਆਪਣਾ ਚਲਾਨ ਜਮ੍ਹਾਂ ਨਹੀਂ ਕਰਵਾਉਂਦੇ ਹੋ ਤੇ ਤਾਂ ਵੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸੇ ਹੀ ਚੱਲਦੇ ਦੱਸ ਦਈਏ ਕਿ ਹੁਣ ਜੋ ਆਪਣੇ ਚਲਾਨ ਜਮ੍ਹਾਂ ਕਰਵਾ ਰਹੇ ਨੇ ਲੋਕ, ਤੇ ਨਾਲ ਦੀ ਨਾਲ ਉਹ ਲੋਕ ਵੀ ਲਿਸਟ ਦੇ ਵਿੱਚ ਆ ਗਏ ਨੇ ਜਿਹੜੇ ਲੋਕਾਂ ਦੇ ਚਲਾਨ ਹਾਲੇ ਨਹੀਂ ਭੁਗਤੇ ਗਏ ਨੇ। ਤਾਂ ਉਸ ਤੋਂ ਬਾਅਦ ਲਿਸਟਾਂ ਦੇ ਵਿੱਚ ਨਾਮ ਜਾਰੀ ਹੋਣ ਤੋਂ ਬਾਅਦ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ। ਪੰਜਾਬ ਦੇ ਵਿੱਚ ਲਗਾਤਾਰ ਈ ਚਲਾਨ ਦਾ ਸਿਸਟਮ ਸ਼ੁਰੂ ਹੋਇਆ ਹੋਇਆ ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ 3.98 ਲੱਖ ਲੋਕਾਂ ਦੇ ਚਲਾਨ ਕੱਟੇ ਗਏ ਨੇ। ਕਈ ਜ਼ਿਲ੍ਹੇ ਦੇ ਲੋਕ ਜਿਹੜੇ ਨੇ ਹੁਣ ਸਾਵਧਾਨ ਰਹਿਣ, ਕਿਉਂਕਿ ਹੁਣ ਸਰਕਾਰ ਦੀਆਂ ਕੈਮਰਿਆਂ ਦੀਆਂ ਅੱਖਾਂ ਤੁਹਾਡੇ ਉੱਤੇ ਨੇ ਤੇ ਹੁਣ ਤੁਹਾਡੇ ਧੜਾ ਧੜ ਚਲਾਨ ਕੱਟੇ ਜਾਣਗੇ ਤੇ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਚਲਾਨ ਨਾ ਕੱਟੇ ਜਾਣ, ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਤੁਸੀਂ ਸਾਵਧਾਨ ਰਹੋ। ਤੇ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਈ ਹੈ। ਪੰਜਾਬ ਸਰਕਾਰ ਦੇ ਵੱਲੋਂ ਵੱਡੀਆਂ ਕਾਰਵਾਈਆਂ ਤੁਹਾਡੇ ਉੱਤੇ ਕੀਤੀਆਂ ਜਾਣਗੀਆਂ ਤੇ ਹਰ 2 ਮਿੰਟ ਦੇ ਵਿੱਚ ਇਹ ਜਿਹੜੀ ਕੈਮਰਿਆਂ ਦੀ ਤੀਜੀ ਅੱਖ ਹੈ, ਉਹ ਲੋਕਾਂ ਤੇ ਨਿਗਰਾਨੀ ਰੱਖ ਰਹੀ ਹੈ ਤੇ ਚਲਾਨ ਕੱਟੇ ਜਾਣਗੇ। ਤਾਂ ਜਿਹੜੇ ਲੋਕ ਆਪਣੇ ਆਪ ਨੂੰ ਜ਼ਿਆਦਾ ਸਮਾਰਟ ਸਮਝਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਬਚ ਜਾਣਗੇ, ਤਾਂ ਉਹ ਵੀ ਜ਼ਰਾ ਸਾਵਧਾਨ ਰਹੋ, ਕਿਉਂਕਿ ਤੁਹਾਡੇ ਉੱਤੇ ਵੀ ਵੱਡੀਆਂ ਕਾਰਵਾਈਆਂ ਹੁਣ ਕੀਤੀਆਂ ਜਾਣਗੀਆਂ। ਤਾਂ ਕਿਸੇ ਨੂੰ ਵੀ ਨਿਯਮ ਤੋੜਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਜਾਣਕਾਰੀ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਖਬਰ ਲੋਕਾਂ ਤੱਕ ਪਹੁੰਚੇ ਔਰ ਲੋਕ ਸਾਵਧਾਨ ਤੇ ਸੁਚੇਤ ਰਹਿਣ।